ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Lifestyle with Manveer. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਆਪਣੇ ਹੁਣ ਚਾਰ ਵਜੇ ਚੁੱਕਿਆ ਟਾਈਮ, ਤੇ ਮੈਂ ਨਾ ਕੱਲ੍ਹ ਮਤਲਬ ਦੋ ਕੁ ਦਿਨ ਮੈਂ ਉੱਧਰ ਪਵਨ ਕੇ ਘਰੇ ਗਈ ਸੀ। ਮੇਰੇ ਉਰੇ ਘਰੇ ਜੀ ਵੀ ਨਹੀਂ ਲੱਗ ਰਿਹਾ ਸੀ ਹੈ ਨਾ, ਤਾਂ ਮੈਂ ਪਵਨ ਕੇ ਘਰੇ ਚੱਲ ਗਈ ਸੀ। ਤੇ ਉੱਥੇ <laughs> ਮੈਨੂੰ ਨਾ ਜਿਵੇਂ ਨੀਂਦ ਪੂਰੀ ਨਹੀਂ ਹੋ ਰਹੀ ਸੀ। ਮਤਲਬ ਉਹਨਾਂ ਦਾ ਨਾ ਉੱਪਰ ਅਪਾਰਟਮੈਂਟ ਹੈ ਹੈ ਨਾ, ਤੇਰ੍ਹਵਾਂ ਫਲੋਰ ਉਹਨਾਂ ਜਿੱਥੇ ਉਹ ਰਹਿੰਦੇ ਨੇ, ਤਾਂ ਕਰਕੇ ਉੱਥੇ ਚਾਨਣ ਆਉਂਦਾ ਹੀ ਰਹਿੰਦਾ ਤੇ ਮੈਨੂੰ ਹਨੇਰੇ 'ਚ ਸੌਣ ਦੀ ਆਦਤ ਆ ਹੈ ਨਾ। ਤੇ ਮੈਂ ਅੱਜ ਬਹੁਤ ਟਾਈਮ ਸੁੱਤੀ ਹਾਂ। ਮੈਂ ਅੱਜ ਘਰੇ ਵੀ ਗੱਲ ਨਹੀਂ ਕੀਤੀ, ਮੈਨੂੰ ਲੱਗਦਾ ਮੈਂ ਅੱਜ ਦੋ ਵਜੇ ਤੱਕ ਸੁੱਤੀ ਆਂਗੀ, ਕਿਉਂਕਿ ਰਾਤ ਤਾਂ ਮੇਰੇ ਕੰਮ ਸੀ, ਮੈਂ ਕੰਮ ਤੋਂ ਬਸ ਸਿੱਧਾ ਇੱਧਰ ਹੀ ਆ ਗਈ ਸੀ ਤੇ ਉਸ ਤੋਂ ਬਾਅਦ ਸੌਂ ਗਈ। ਦੋ ਵਜੇ ਤੱਕ ਸੁੱਤੀ ਹਾਂ ਮੈਂ, ਦੋ ਵਜੇ ਉੱਠੀ ਹਾਂ ਅੱਜ ਮੈਂ। ਤੇ ਉਸ ਤੋਂ ਬਾਅਦ ਬਸ ਆਹ ਦੋ ਕੁ ਘੰਟੇ ਐਵੇਂ ਟਾਈਮ ਪਾਸ ਜਿਹਾ ਹੋ ਗਿਆ, ਵਲੌਗ ਵਲੂਗ ਦੇਖ ਲਏ ਮੰਮਾ ਦੇ ਵੀ। ਤੇ ਬਸ ਮੈਂ ਹੁਣ ਆਈ ਹਾਂ, ਮੈਂ ਚਲੋ ਆਪਾਂ ਕੁਛ ਬਣਾ ਕੇ ਖਾ ਲੈਂਦੇ ਹਾਂ। ਤੇ ਮੈਂ ਸੋਚਿਆ ਮੈਂ ਪਨੀਰ ਦੀ ਭੁਰਜੀ ਬਣਾ ਲੈਂਦੀ ਹਾਂ। ਤੇ ਮੈਂ ਪਨੀਰ ਉਹ ਕਰ ਦਿੱਤਾ, ਆਪਾਂ ਕੀ ਕਹਾਂਗੇ, ਬਸ ਉਹਦੇ ਟਿੱਕੀ ਹੁੰਦੀ, ਮੈਂ ਐਵੇਂ ਕਰ ਕਰਕੇ ਪਨੀਰ ਦੇ ਐਵੇਂ ਨਾ ਕਰੰਬਲਸ ਬਣਾ ਲਏ ਹੈ ਨਾ। ਵੀ ਇਹਦੇ ਨਾਲ ਜ਼ਿਆਦਾ ਸਵਾਦ ਲੱਗਦੀ ਹੈ, ਅਗਰ ਆਪਾਂ ਕੱਦੂਕਸ ਕਰ ਲੈਣੇ ਉਹ 'ਚ ਤਾਂ ਸਵਾਦ ਹੀ ਨਹੀਂ ਆਉਂਦਾ ਪਨੀਰ ਦਾ। ਤੇ ਇੱਧਰ ਆਪਾਂ ਸਬਜ਼ੀਆਂ ਕੱਟ ਲੈਂਦੇ ਆਂਗੇ। ਇਹ ਲਸਣ ਤੇ ਅਦਰਕ ਹੈ, ਪਿਆਜ਼, ਹਰੀਆਂ ਮਿਰਚਾਂ ਤੇ ਟਮਾਟਰ। ਇਹ ਟਮਾਟਰ ਪਤਾ ਕੀ ਹੈ, ਮੇਰੇ ਨਾਲ ਟਮਾਟਰ ਖਰਾਬ ਹੋਈ ਜਾਂਦੇ ਸੀ ਹੈ ਨਾ, ਤੇ ਮੈਂ ਨਾ ਫਿਰ ਉਹ ਕਰਤੇ, ਮਹਾ ਪੋਲੇ ਹੋ ਜਾਂਦੇ ਨੇ ਥੋੜ੍ਹੇ ਟਾਈਮ ਬਾਅਦ ਫਰਿੱਜ 'ਚ ਪਏ ਪਏ। ਫਿਰ ਮੈਂ ਨਾ ਇਹ ਫਰੀਜ਼ਰ 'ਚ ਲਾ ਦਿੱਤੇ ਸੀ, ਮਤਲਬ ਸਾਰਾ ਡੱਬਾ ਫਰੀਜ਼ਰ 'ਚ ਲਗਾ ਦਿੱਤਾ ਸੀਗਾ ਮੈਂਨੇ ਟਮਾਟਰਾਂ ਦਾ। ਉਹ ਦੇਖੋ ਪਿਆ ਗਾ। ਤੇ ਫਿਰ ਨਾ ਹੁਣ ਇਹ ਬਹੁਤ ਜ਼ਿਆਦਾ ਸਖਤ ਹੋਏ ਪਏ ਨੇ। ਪਤਾ ਅਗਰ ਆਪਾਂ ਫਰੀਜ਼ਰ 'ਚ ਲਗਾ ਦਿੰਦੇ ਹਾਂ ਨਾ, ਫਰੋਜ਼ਨ ਹੋ ਜਾਂਦੇ ਨੇ, ਉਹਦੇ ਖਰਾਬ ਨਹੀਂ ਹੁੰਦੇ ਜਲਦੀ। ਉਹ ਵੀ ਇਹ ਪਿਲਕਲੇ ਜੇ, ਮੈਂ ਮਤਲਬ ਪੇਸਟ ਵਾਂਗੂ ਹੀ ਸੀ, ਮੈਂ ਚਲ ਪੇਸਟ ਵਾਂਗੂ ਤਾਂ ਵਰਤੀ ਜਾਣਗੇ ਹੈ ਨਾ। ਤੇ ਆਪਾਂ ਇਹਨਾਂ ਨੂੰ ਪਾਣੀ 'ਚ ਪਾ ਕੇ ਧੋ ਕੇ ਰੱਖ ਲੈਂਦੇ ਹਾਂ, ਤੇ ਨਾਲ ਜਾਂ ਤਾਂ ਪੇਸਟ ਬਣਾ ਲੈਂਦੇ ਜਾਂ ਆਪਾਂ ਇਹੀ ਕੱਟ ਲਾਂਗੇ ਹੌਲੀ ਹੌਲੀ ਜਿੰਨੇ ਕੁ ਕੱਟੇ ਜਾਂਦੇ ਨੇ, ਤੇ ਆਪਾਂ ਖਾ ਕਰ ਲੈਂਦੇ ਹਾਂ, ਰੋਟੀ ਪਾਣੀ ਖਾਂਦੇ ਹਾਂ। ਸਬਜ਼ੀਆਂ ਕੱਟਦੇ ਆ ਪਹਿਲਾਂ, ਕਿਉਂਕਿ ਇਹ ਪੋਲੇ ਜਿਹੇ ਹੋ ਕੇ ਵੀ ਉਹੀ ਕੰਮ ਆਈ ਸੀ ਹੈ ਨਾ, ਵੀ ਖਰਾਬ ਹੋਈ ਜਾਂਦੇ ਸੀ, ਫਰੋਜ਼ਨ ਹੋ ਕੇ ਐਨ ਜਮਾ ਸਖਤ ਹੋਏ ਪਏ ਨੇ ਹੁਣ ਇਹ। ਇਹਨੂੰ ਪਾਣੀ 'ਚ ਪਾ ਕੇ ਰੱਖ ਲੈਂਦੀ ਹਾਂ ਮੈਂ। ਲੋ ਜੀ, ਆਪਾਂ ਆਟਾ ਗੁੰਨ ਲਾਂਗੇ। ਇਸ ਨਾਲ ਮੈਂ ਥੋੜ੍ਹਾ ਜਿਹਾ ਬੇਸਨ ਪਾਉਂਗੀ। ਦੇਖੋ ਰੰਗ ਰੰਗ ਦੋਨਾਂ ਜਮਾ ਸੇਮ ਆ। ਪਤਾ ਬੇਸਨ ਨਾਲ ਰੋਟੀ ਮਤਲਬ ਥੋੜ੍ਹੀ ਹੈਲਦੀ ਬਣ ਜੂ, ਆਪਾਂ ਐਂ ਕਹਿ ਸਕਦੇ ਹਾਂ ਨਾ, ਸਵਾਦ ਵੀ ਲੱਗਦੀ ਹੈ ਬੇਸਨ ਵਾਲੀ। ਆਪਾਂ ਆਟਾ ਗੁੰਨ ਲੈਣੇ ਇਹਨਾਂ ਦਾ। ਇੱਧਰ ਆਪਾਂ ਸਬਜ਼ੀਆਂ ਕੱਟ ਲੈਣੀਆਂ ਪਨੀਰ ਦੀ ਭੁਰਜੀ ਵਾਸਤੇ। ਇਹ ਮੈਂ ਹਰੀ ਮਿਰਚਾਂ ਦੁਬਾਰੇ ਕੱਟ ਲੂੰਗੀ। ਮੈਂ ਹਰੀ ਮਿਰਚ ਇਹ 'ਚ ਪਾ ਰਹੀ ਹੈਗੀ। ਮੈਨੂੰ ਬਹੁਤ ਸਵਾਦ ਲੱਗਦੇ ਬੇਸਨ ਵਾਲੇ ਉਹ ਰੋਟੀ ਜੀ ਹੈ ਨਾ। ਥੋੜ੍ਹੇ ਜਿਹਾ ਆਪਾਂ ਪਾ ਲੈਂਦੇ ਹਾਂ ਅਦਰਕ ਤੇ ਲਸਣ।
ਤਾਂ ਆਪਾਂ ਇਹਨਾਂ ਨੂੰ ਆਟਾ ਗੁੰਨ ਲੈਂਦੇ ਹਾਂ। ਲੋ ਜੀ, ਇੱਧਰ ਆਪਾਂ ਆਟਾ ਗੁੰਨ ਲਿਆ ਹੈਗਾ ਆਪਣਾ, ਤੇ ਇਹਨੂੰ ਆਪਾਂ ਸੈੱਟ ਹੋਣ ਵਾਸਤੇ ਥੋੜ੍ਹਾ ਚਿਰ ਆਰਾਮ ਦਿੰਦੇ ਆਂਗੇ ਆਟੇ ਨੂੰ। ਤੇ ਮੈਂ ਇੱਧਰ ਤੜਕਾ ਲਗਾ ਲੈਂਦੀ ਹਾਂ ਭੁਰਜੀ ਦਾ ਆਪਣੀ ਦਾ।
ਲੋ ਜੀ, ਇੱਧਰ ਆਪਾਂ ਕੜਾਹੀ 'ਚ ਤੇਲ ਪਾ ਲਿਆ ਤੇ ਤੇਲ ਆਪਣਾ ਗਰਮ ਹੋ ਗਿਆ, ਤੇ ਨਾਲੇ ਆਪਾਂ ਜੀਰਾ, ਹਰੀ ਮਿਰਚ, ਅਦਰਕ ਤੇ ਲਸਣ ਪਾ ਲਾਂਗੇ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਆਪਾਂ ਨਾਲ ਹੀ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਤੇ ਜਿੰਨਾ ਚਿਰ ਆਪਣੇ ਬਸ ਪਿਆਜ਼ ਭੁੰਨੀ ਜਾਣਗੇ ਹੈ ਨਾ ਚੰਗੀ ਤਰ੍ਹਾਂ, ਜਦੋਂ ਤੱਕ ਗੋਲਡਨ ਬਰਾਊਨ ਨਹੀਂ ਹੋ ਗਏ ਉਦੋਂ ਤੱਕ ਭੁੰਨ ਲਾਂਗੇ। ਤੇ ਜਿੰਨਾ ਚਿਰ ਆਪਣੇ ਪਿਆਜ਼ ਭੁੰਨ ਰਹੇ ਨੇ, ਇੱਧਰ ਆਪਾਂ ਰੋਟੀ ਪਕਾ ਲੈਣੇ ਨਾਲ ਦੀ ਨਾਲ ਹੈ ਨਾ, ਤਾਂ ਕਿ ਆਪਾਂ ਭੁਰਜੀ ਤੇ ਰੋਟੀ ਦੋਨੇ ਗਰਮ ਗਰਮ ਖਾ ਲਈਏ। ਤੇ ਬਸ ਆਪਾਂ ਨਾਲ ਹੁੰਦੇ ਰੋਟੀ ਬਣਾ ਲੈਣੀ ਤੇ ਨਾਲ ਹੁੰਦੇ ਸਬਜ਼ੀ ਬਣੀ ਜਾਊਗੀ ਆਪਣੀ। ਲੋ ਜੀ, ਇੱਧਰ ਆਪਣੇ ਪਿਆਜ਼ ਭੁੰਨੇ ਗਏ ਸੀ ਤੇ ਆਪਾਂ ਇਹਦੇ ਵਿੱਚ ਪਾ ਦਾਂਗੇ ਟਮਾਟਰ। ਤੇ ਟਮਾਟਰ ਅਸੀਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਫਰੋਜ਼ਨ ਸੀ, ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਜ਼ਰੂਰ ਨਿਕਲੂਗਾ, ਤਾਂ ਆਪਾਂ ਇਹਨੂੰ ਪਾਣੀ ਨੂੰ ਚੰਗੀ ਤਰ੍ਹਾਂ ਮਚਾ ਲੈਂਦੇ ਆਂਗੇ। ਤੇ ਉੱਧਰ ਵੀ ਬਸ ਆਪਣੀ ਰੋਟੀ ਆ ਜਿਹੜੀ ਸਿੱਕ ਕੇ ਤਿਆਰ ਹੈਗੀ ਤੇ ਬੇਸਣ ਦੀ ਰੋਟੀ ਆਪਣੀ ਰੈਡੀ ਆ। ਤੇ ਇੱਧਰ ਆਪਾਂ ਮਸਾਲੇ ਪਾ ਦਿੰਨੇ ਆ, ਕਿਉਂਕਿ ਬਸ ਮਸਾਲੇ ਨਾਲ ਪਾਣੀ ਜਲਦੀ ਮੱਚ ਜਾਊਗਾ। ਤੇ ਇਹਦੇ ਵਿੱਚ ਮੈਂ ਜਸਟ ਸਿੰਪਲ ਮਸਾਲੇ ਪਾਏ ਆਪਣੇ, ਲੂਣ, ਹਲਦੀ, ਲਾਲ ਮਿਰਚ, ਗਰਮ ਮਸਾਲਾ ਤੇ ਥੋੜ੍ਹਾ ਆਮਚੂਰ ਪਾਊਡਰ ਪਾਉਂਗੀ ਮੈਂ ਇਹਦੇ ਵਿੱਚ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਮਸਾਲਿਆਂ ਨੂੰ। ਤੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਆਪਣਾ ਪਨੀਰ ਪਾ ਦਾਂਗੇ। ਤੇ ਪਨੀਰ ਦੀ ਭੁਰਜੀ ਮੇਰੀ ਫੇਵਰੇਟ ਹੈ ਸਾਰਿਆਂ ਨਾਲੋਂ ਜ਼ਿਆਦਾ ਹੈ ਨਾ, ਤੇ ਬਾਕੀ ਹੈਲਦੀ ਵੀ ਹੁੰਦੀ ਹੈ ਪਨੀਰ ਦੀ ਭੁਰਜੀ। ਤੇ ਤੁਸੀਂ ਬਣਾ ਕੇ ਦੇਖੋਗੇ, ਮੈਂ ਕਹਾਂ ਅਗਰ ਕਿਸੇ ਦਾ ਰੋਟੀ ਖਾਣ ਨੂੰ ਜੀ ਨਹੀਂ ਕਰ ਰਿਹਾ ਨਾ, ਪਨੀਰ ਦੀ ਭੁਰਜੀ ਬਣਾਵੇ, ਉਹ ਤਾਂ ਪੱਕਾ ਖਾਣ ਨੂੰ ਜੀ ਕਰੂਗਾ। ਤੇ ਨਾਲ ਬੇਸਣ ਦੀ ਰੋਟੀ ਹੋਵੇ ਤਾਂ ਫਿਰ ਬਸ ਗੱਲ ਹੀ ਬਣ ਜਾਂਦੀ ਹੈਗੀ। ਤੇ ਆਪਣੀ ਪਨੀਰ ਦੀ ਭੁਰਜੀ ਬਣ ਕੇ ਰੈਡੀ। ਇੱਧਰ ਬਸ ਆਪਾਂ ਉੱਧਰ ਰਹਿੰਦੀ ਹੋਈ ਰੋਟੀਆਂ ਪਕਾ ਲੈਂਦੇ ਹਾਂ ਆਪਣੀਆਂ। ਤੇ ਨਾਲ ਇੱਧਰ ਬਸ ਮੈਂ ਕਸੂਰੀ ਮੇਥੀ ਪਾ ਦੂੰਗੀ, ਕਿਉਂਕਿ ਪਨੀਰ ਦੀ ਭੁਰਜੀ ਕਸੂਰੀ ਮੇਥੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈਗੀ। ਜੇ ਤੁਹਾਡੇ ਕੋਲ ਧਨੀਆ ਹੈਗਾ ਹਰਾ ਹਨਾ, ਤੁਸੀਂ ਹਰਾ ਫਰੈਸ਼ ਧਨੀਆ ਪਾ ਸਕਦੇ ਹੋਗੇ, ਬਟ ਮੇਰੇ ਕੋਲ ਧਨੀਆ ਹੈ ਨਹੀਂ ਸੀਗਾ, ਇਸ ਲਈ ਅਸੀਂ ਕਸੂਰੀ ਮੇਥੀ ਜ਼ਿਆਦਾ ਲੈ ਕੇ ਆਉਂਦੇ ਆਂਗੇ। ਤੇ ਕਸੂਰੀ ਮੇਥੀ ਆਪਾਂ ਪਾ ਲੈਂਦੇ ਹਾਂ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਣੀ ਜਿਹੜੀ ਭੁਰਜੀ ਆ ਬਣ ਕੇ ਰੈਡੀ ਹੈ। ਥੋੜ੍ਹਾ ਚਿਰ ਆਪਾਂ ਸੇਕ ਲਵਾ ਲੈਂਦੇ ਹਾਂ ਘੱਟ ਗੈਸ ਕਰਕੇ।
ਲੋ ਜੀ, ਇੱਧਰ ਆਪਣੀ ਪਨੀਰ ਦੀ ਭੁਰਜੀ ਬਣ ਕੇ ਰੈਡੀ ਹੈ। ਦੇਖੋ ਕਿੰਨੀ ਸਵਾਦ ਲੱਗ ਰਹੀ ਹੈ ਨਾ ਖਾਣ 'ਚ। ਮੈਂ ਤੇ ਇੱਕ ਹੱਥ ਨਾਲ ਕੜਛੀ ਨਹੀਂ ਚੱਲ ਰਹੀ ਹੈਗੀ। ਇੱਧਰ ਆਪਣੀ ਪਨੀਰ ਦੀ ਭੁਰਜੀ ਬਣ ਕੇ ਰੈਡੀ ਹੈ ਤੇ ਇੱਧਰ ਆਪਾਂ ਰੋਟੀਆਂ ਪਕਾ ਲਈਆਂ ਨੇ ਆਪਣੀਆਂ ਬੇਸਣ ਵਾਲੀਆਂ। ਇੱਕ ਤਾਂ ਯਾਰ ਰੋਟੀ ਇੱਥੇ ਪੀਲੀ ਦਿਖਦੀ ਹੈਗੀ। ਇਹ 'ਚ ਆਪਣੇ ਪਿਆਜ਼, ਹਰੀ ਮਿਰਚ ਤੇ ਆਪਣਾ ਅਦਰਕ ਲਸਣ ਹੈਗਾ। ਤੇ ਆਪਾਂ ਖਾ ਲੈਣੇ ਆਪਣੀ ਰੋਟੀ। ਲੋ ਜੀ, ਇੱਥੇ ਰੋਟੀ ਦਾ ਰੰਗ ਸਹੀ ਲੱਗ ਰਿਹਾ ਹੈਗਾ ਤੇ ਬਸ ਆਪਣੀ ਰੋਟੀ ਬਣ ਕੇ ਰੈਡੀ ਹੈਗੀ। ਇੰਨੀ ਸਵਾਦ ਲੱਗ ਰਹੀ ਹੈ, ਮੈਂ ਥੋੜ੍ਹੀ ਬੁਰਕੀ ਟੇਸਟ ਕਰਕੇ ਦੇਖੀ ਸੀਗੀ। ਤੇ ਇੱਧਰ ਆਪਣੀ ਪਨੀਰ ਦੀ ਭੁਰਜੀ।
ਕਿੰਨਾ ਸਵਾਦ ਲੱਗ ਰਿਹਾ ਖਾਣਾ, ਹਨਾ? ਲੋ ਆਪਾਂ ਫਟਾਫਟ ਖਾ ਲੈਂਦੇ ਤੇ ਮੇਰੇ ਫੋਨ ਦੀ ਬੈਟਰੀ ਵੀ ਡੈਡ ਹੈਗੀ। ਲੋ ਜੀ, ਰੋਟੀ ਪਾਣੀ ਆਪਾਂ ਖਾ ਲਿਆ ਸੀ ਤੇ ਰਸੋਈ ਵੀ ਵਗੈਰਾ ਸਾਫ਼ ਕਰ ਦਿੱਤੀ ਸੀ ਮੈਂ ਉਦੋਂ। ਬਾਹਰ ਸ਼ਾਮ ਹੋ ਗਈ ਆ। ਤੁਹਾਨੂੰ ਪਤਾ ਉਹ ਜਿਹੜਾ ਸਾਡਾ ਉਹ ਉੱਥੇ ਬੂਟਾ ਨਾ, ਉੱਥੇ ਨਾ ਉਹ ਲੱਗਦੀਆਂ ਨੇ, ਇੱਕ ਤਾਂ ਆਪਣੀਆਂ ਬੈਰੀਸ ਲੱਗਦੀਆਂ ਨੇ ਤੇ ਇੱਕ ਰਸਬੈਰੀਸ ਲੱਗਦੀਆਂ ਨੇ, ਹਨਾ? ਤੇ ਉਹ ਮੈਨੂੰ ਕਹਿੰਦੇ ਸੀ ਓਨਰ ਸੀ ਜਿਹੜੇ ਘਰ ਦੇ, ਕਹਿੰਦੇ ਤੁਸੀਂ ਉੱਥੋਂ ਤੋੜ ਲਿਆ ਕਰੋ, ਜਿਹੜੀ ਦੂਜੀਆਂ ਬੈਰੀਸ ਨੇ ਕਹਿੰਦੇ ਉਹ ਤਾਂ ਉਹ ਨੇ ਖੱਟੀਆਂ ਬਹੁਤ ਨੇ, ਕਹਿੰਦੇ ਉਹ ਤਾਂ ਉੱਥੇ ਖਾਧੀ ਨਹੀਂ ਜਾਣੀਆਂ, ਬਟ ਜਿਹੜੇ ਥੱਲੇ ਵਾਲਾ ਬੂਟਾ ਹੈ ਨਾ, ਉਹ ਤੇ ਲੱਗਦੀਆਂ ਜਿਹੜੀਆਂ ਉਹ ਮਿੱਠੀਆਂ ਨੇ। ਤੇ ਮੈਂ ਕਿਹਾ ਮੈਂ ਕੋਈ ਗੱਲ ਨਹੀਂ, ਤੋੜ ਲਾਂਗੇ, ਹੈ ਨਾ? ਤੇ ਉਹਨਾਂ ਨੇ ਤੋੜ ਕੇ ਉਰੇ ਰੱਖ ਦਿੱਤੀਆਂ ਨੇ, ਕਹਿੰਦੇ ਖਾ ਲਏ ਤੁਸੀਂ। ਮੈਂ ਕੋਈ ਗੱਲ ਨਹੀਂ, ਖਾ ਲਾਂਗੀ। ਲੋ ਜੀ, ਅਸੀਂ ਮੈਂ ਹੁਣੀ ਕੰਮ ਤੋਂ ਆਈ ਹਾਂ ਤੇ ਪਵਨ ਮੇਰੇ ਨਾਲ ਹੀ ਆ ਗਈ ਉੱਧਰੋਂ। ਉਹ ਕਹਿੰਦੇ ਸੀ, ਕਹਿੰਦੇ ਆਪਾਂ ਮਿਲ ਲੈਂਦੇ ਹਾਂ। ਮੈਂ ਚੱਲ ਮਿਲ ਲੈਂਦੇ ਹਾਂ। ਤਾਂ ਉੱਧਰੋਂ ਅਸੀਂ ਕੰਮ ਤੋਂ ਬਸ ਮੈਂ ਹੁਣੀ ਹੁਣੀ ਆਈ ਹਾਂ ਸਿੱਧਾ ਹੀ, ਤੇ ਭੁੱਖ ਲੱਗ ਰਹੀ ਆਪਾਂ ਨੂੰ, ਕੁਛ ਖਾਣ ਪੀਣ ਦਾ ਅਸੀਂ ਲਿਆ ਸੀਗਾ, ਮੈਂ ਕੀ ਖਾਈਏ ਪੀਏ। ਤੇ ਫਿਰ ਅਸੀਂ ਸੋਚਿਆ ਮੈਂ ਚੱਲ ਨੂਡਲਸ ਚੱਕ ਕੇ ਲੈ ਕੇ ਵਗ ਜਾਂਦੇ ਹਾਂ। ਦੋ ਬਾਕਸ ਨੂਡਲਸ ਲੈ ਆਏ ਸੀਗੇ, ਆਪਾਂ ਖਾ ਲੈਂਦੇ ਹਾਂ ਹੁਣ। ਬਹੁਤ ਸਵਾਦ ਹੁੰਦੇ ਨੇ ਨਾ ਨੂਡਲਸ, ਆਪਾਂ ਖਾ ਲੈਂਦੇ ਹਾਂ। ਲੋ ਜੀ, ਆਪਾਂ ਥੋੜ੍ਹਾ ਟਾਈਮ ਬਾਹਰ ਚੱਲਦੇ ਆਂਗੇ। ਬਾਹਰ ਵੀ ਅੱਜ ਬਹੁਤ ਸੋਹਣਾ ਮੌਸਮ ਹੋਇਆ ਪਿਆ। ਦੋ ਤਿੰਨ ਦਿਨਾਂ ਦੀ ਤਾਂ ਗਰਮੀ ਬਹੁਤ ਜ਼ਿਆਦਾ ਹੋ ਰਹੀ ਸੀਗੀ, ਬਟ ਹੁਣ ਤਾਂ ਬਹੁਤ ਸੋਹਣਾ ਹੋਇਆ ਪਿਆ ਮੌਸਮ ਵੀ। ਅੱਜ ਮੈਂ ਪਹਿਲੀ ਵਾਰ ਜਵਾਕਾਂ ਦੀ ਚੀਕਾਂ ਸੁਣੀਆਂ ਨੇ ਉਰੇ। ਤਿੰਨ ਚਾਰ ਕੁ ਇਕੱਠੇ ਹੋਏ ਨੇ, ਉਹ ਖੇਡ ਰਹੇ ਨੇ। ਨਹੀਂ, ਆਪਣੇ ਪੰਜਾਬ ਤੋਂ ਕਿਵੇਂ ਆਵਾਜ਼ਾਂ ਆਉਂਦੀਆਂ ਹੁੰਦੀਆਂ ਨਾ ਜਦੋਂ ਵੀ ਕੋਈ ਜਵਾਕ ਖੇਡ ਰਹੇ ਹੁੰਦੇ ਨੇ, ਇੱਥੇ ਤਾਂ ਬਹੁਤ ਸ਼ਾਂਤੀ ਹੁੰਦੀ ਹੈ। ਬਾਕੀ ਸਾਡੇ ਵਾਲੇ ਆਹ ਏਰੀਏ 'ਚ ਕੁਛ ਜ਼ਿਆਦਾ ਸ਼ਾਂਤੀ ਹੈ। ਸਾਡੇ ਵੀ ਘਾਹ ਕੱਟਤਾ ਗਾ, ਅਸੀਂ ਵੀ ਘਾਹ ਕੱਟ ਲਿਆ ਗਾ ਬਸ, ਪਹਿਲਾਂ ਬਹੁਤ ਹੋਇਆ ਪਿਆ ਸੀਗਾ। ਤੇ ਪਿੱਛੇ ਆਪਣਾ ਡੈਕ ਹੈ ਜਿਹੜਾ, ਹੈ ਨਾ, ਉਹ ਵੀ ਬਣ ਗਿਆ ਗਾ। ਮੈਂ ਤੁਹਾਨੂੰ ਦਿਖਾਵਾਂ ਪਿੱਛੇ ਜਾ ਕੇ, ਇੱਥੋਂ ਮੈਂ ਜਾ ਸਕਦੀ ਹਾਂ? ਹਾਂ ਹੈਗਾ। ਫਿਰ ਆਪਾਂ ਸਿੱਧਾ ਨਾ ਕਿਚਨ ਚੋਂ ਬਾਹਰ ਹੀ ਉੱਧਰ ਹੀ ਵਗ ਜਾਇਆ ਕਰਾਂਗੇ। ਆਹ ਦੇਖੋ, ਇਹ ਇੰਨਾ ਕੁ ਜਿਹੜਾ ਕੰਮ ਹੈ ਡੈਕ ਦਾ ਪੂਰਾ ਹੋ ਗਿਆ ਗਾ। ਬਾਕੀ ਬਾਅਦ ਚੋਂ ਹੋਰ ਹਜੇ ਕਰਨ ਵਾਲਾ ਉੱਪਰ, ਕਿਉਂਕਿ ਉਹ ਲਗਾਉਣ ਵਾਲਾ ਫਲੋਰਿੰਗ ਕਰਨ ਵਾਲੀ ਹੈਗੀ। ਤੇ ਬਸ ਉਹ ਆਪਣਾ ਕਿਚਨ ਦਾ ਗੇਟ ਹੈ, ਦੇਖੋ ਉਹ ਕਿਚਨ ਵਾਲੀ ਵਿੰਡੋ ਆ, ਉਹ ਕਿਚਨ ਦਾ ਗੇਟ ਹੈ। ਤੇ ਬਸ ਫਿਰ ਆਪਾਂ ਸਿੱਧਾ ਆ ਜਾਇਆ ਕਰਾਂਗੇ, ਕਿਉਂਕਿ ਮੈਨੂੰ ਬਹੁਤ ਹੁੰਦਾ ਗਾ, ਮੈਂ ਉੱਥੇ ਨਹੀਂ ਬਹਿੰਦੀ ਹੈਗੀ ਜ਼ਿਆਦਾਤਰ, ਘਰੇ ਰਹਿੰਦੀ ਨਹੀਂ ਹੈਗੀ ਮੈਂ ਨਾ, ਹਮੇਸ਼ਾ ਐਂ ਹੁੰਦਾ ਵੀ ਬਾਹਰ ਬੈਠ ਜਾ, ਬਾਹਰ ਬੈਠ ਜਾ, ਤਾਂ ਫਿਰ ਮੈਂ ਇੱਥੇ ਆ ਜਾਂਦੀ ਹੁੰਦੀ ਹਾਂ। ਤੇ ਜਦੋਂ ਦਾ ਫਿਰ ਇਹ ਡੈਕ ਇਹਨਾਂ ਨੇ ਪੱਟਿਆ ਹੋਇਆ ਸੀ ਨਾ, ਮੈਨੂੰ ਬਹੁਤ ਔਖਾ ਸੀਗਾ, ਕਿਉਂਕਿ ਅੰਦਰੋਂ ਗੇਟ ਬੰਦ ਕੀਤਾ ਹੋਇਆ ਸੀ ਵੀ ਕੋਈ ਥੱਲੇ ਨਾ ਡਿੱਗ ਜੇ। ਤੇ ਬਸ ਆਪਣਾ ਬਣ ਕੇ ਰੈਡੀ ਹੈਗਾ।
ਤੇ ਆਲਮੋਸਟ ਇਕੱਲਾ ਫਲੋਰਿੰਗ ਰਹਿ ਗਈ ਤੇ ਮਾੜਾ ਮੋਟਾ ਮੈਨੂੰ ਲੱਗਦਾ ਇੱਥੇ ਥੋੜ੍ਹੇ ਪਿੱਲਰ ਵਗੈਰਾ ਲੱਗਣਗੇ। ਤੇ ਖੁਦ ਹੀ ਉਹ ਖੁਦ ਹੀ ਬਣਾ ਰਹੇ ਨੇ, ਉਹਨਾਂ ਨੇ ਕਿਸੇ ਨੂੰ ਬੁਲਾਇਆ ਨਹੀਂ ਹੈਗਾ ਸੀਗਾ। ਤੇ ਅੱਜ ਮੈਂ ਤੁਹਾਨੂੰ ਬੂਟੇ ਕਹਿੰਦੀ ਸੀ ਨਾ, ਬੂਟੇ ਦਿਖਾਵਾਂ ਤੁਹਾਨੂੰ, ਦੇਖੋ। ਇੱਕ ਤਾਂ ਚੈਰੀ ਵਾਲਾ ਬੂਟਾ ਹੈਗਾ ਹਨਾ, ਤੁਸੀਂ ਆਹ ਦੇਖੋ ਕਿੰਨਾ ਫਲ ਲੱਗਿਆ ਹੋਇਆ ਨਾ, ਦੇਖੋ। ਬਹੁਤ ਵਧੀਆ ਲੱਗਦਾ। ਬਟ ਇਹ ਚੈਰੀਆਂ ਖੱਟੀਆਂ ਨੇਗੀਆਂ, ਡਾਰਕ ਹੁੰਦੀਆਂ ਹੀ ਨਹੀਂ ਹੈਗੀ ਲਾਲ ਤੋਂ, ਖੱਟੀਆਂ ਬਹੁਤ ਜ਼ਿਆਦਾ ਨੇਗੀਆਂ। ਮੈਂ ਹੁਣ ਤੋੜ ਕੇ ਖਾ ਕੇ ਦੇਖ ਲੂੰਗੀ ਅਗਰ ਵਧੀਆ ਹੋਈਆਂ। ਨਾਲੇ ਇਹ ਅਸੀਂ ਨੇ ਬੂਟੇ ਲਗਾਏ ਨਹੀਂ ਹੋਏ ਹੈਗੇ, ਉਹ ਮੈਨੂੰ ਦੱਸ ਰਹੇ ਸੀ ਓਨਰ, ਕਹਿੰਦੇ ਆ ਦੇਖੋ ਥੱਲੇ ਵੀ ਡਿੱਗੀਆਂ ਪਈਆਂ ਨੇ ਆਪੇ ਟੁੱਟ ਕੇ। ਉਹ ਕਹਿੰਦੇ ਅਸੀਂ ਨਹੀਂ ਲਾਏ ਸੀ ਇਹ ਬੂਟੇ, ਪਤਾ ਨਹੀਂ ਆਪਣੇ ਆਪ ਹੀ ਹੋਇਆ ਹੋਇਆ ਇਹ ਬੂਟਾ। ਇਹ ਸਾਰੇ ਜਿੰਨੇ ਵੀ ਬੂਟੇ ਨੇ ਕਹਿੰਦੇ ਆਪਣੇ ਆਪ ਹੋਏ ਹੋਏ ਨੇ। ਤੇ ਆਹ ਦੇਖੋ ਕਿੰਨੇ ਸੋਹਣੇ ਸੋਹਣੇ ਚੈਰੀਜ਼ ਨੇ ਹਨਾ। ਇਹ ਆਪਾਂ ਥੋੜ੍ਹੇ ਤੋੜ ਕੇ ਦੇਖ ਲੈਂਦੇ ਮੈਂ ਜੇ ਹੁਣ ਮਿੱਠੀਆਂ ਹੋਈਆਂ, ਕਿਉਂਕਿ ਜੋ ਇਹ ਫ ਜਿਹੜਾ ਫਲ ਹੈ ਇਹ ਥੋੜ੍ਹਾ ਖੱਟਾ ਗਾ, ਪਤਾ ਨਹੀਂ ਕਿਉਂ ਮਿੱਠਾ ਨਹੀਂ ਹੈਗਾ। ਆਹ ਬੂਟਾ ਵੀ ਐਂ ਭਰਿਆ ਪਿਆ ਦੇਖੋ, ਜੇ ਮਿੱਠੀਆਂ ਹੋਣ ਮੈਂ ਤਾਂ ਜਮੀ ਨਾ ਛੱਡਾਂ। ਇੱਕ ਆਹ ਸੀਗਾ ਇਹ ਬੂਟਾ ਗਾ, ਆਪਾਂ ਥੋੜ੍ਹੇ ਖਾ ਕੇ ਦੇਖ ਲਾਂਗੇ, ਲੈ ਕੇ ਚੱਲ ਜਾਂਦੇ ਹਾਂ। ਮੈਂ ਤਿੰਨੇ ਲੈ ਕੇ ਚੱਲਦੀ ਹਾਂ ਤੇ ਧੋ ਕੇ ਖਾ ਲਾਂਗੇ ਆਪਾਂ। ਆਹ ਵੀ ਡਾਰਕ ਜਿਹੀ ਹੈ ਤੇ ਮੈਨੂੰ ਲੱਗਦਾ ਮਿੱਠੀ ਹੋਊਗੀ ਹੈ ਨਾ। ਨਹੀਂ, ਇਹ ਤਾਂ ਖਰਾਬ ਹੋਈ ਪਈ ਆ। ਤੇ ਜਿਹੜੀ ਮੈਂ ਰਸਬੈਰੀਜ਼ ਕਹਿੰਦੀ, ਜਿਹੜੇ ਸਾਡੇ ਰਸਬੈਰੀਜ਼ ਲੱਗਦੀਆਂ ਨੇ, ਉਹ ਇਹ ਥੱਲੇ ਲੱਗਦੀਆਂ ਨੇ, ਉਹਦੇ ਆਹ ਵਾਲੇ ਬੂਟੇ ਤੇ ਲੱਗਦੇ ਨੇ, ਆਹ ਵਾਲੇ ਤੇ। ਬਟ ਇਹ ਤੋੜਦੀਆਂ ਸੀ ਨਾ ਉਹਨਾਂ ਨੇ, ਤਾਂ ਮੈਨੂੰ ਲੱਗਦਾ ਹੁਣ ਹੈ ਨਹੀਂ ਕੋਈ ਇਹਨਾਂ ਤੇ, ਕਿਉਂਕਿ ਤੋੜ ਕੇ ਲੈ ਗਏ ਸੀ ਉਦੋਂ ਸਾਰੀਆਂ, ਮੈਂ ਤੁਹਾਨੂੰ ਦਿਖਾਈਆਂ ਨੇ ਜਿਹੜੀਆਂ, ਹੁਣ ਨਹੀਂ ਹੈਗੀਆਂ। ਬਟ ਆਹ ਦੇਖੋ ਚੈਰੀ ਵਾਲੇ ਬੂਟੇ ਕਿੰਨੇ ਭਰੇ ਪਏ ਆ ਗਏ। ਪਤਾ ਨਹੀਂ ਇਹ ਫਲ ਮਿੱਠਾ ਕਾਹਤੋਂ ਨਹੀਂ ਹੈਗਾ ਚੈਰੀਜ਼ ਦਾ। ਇਹ ਸਾਡਾ ਬੈਕ ਯਾਰਡ ਹੈਗਾ ਘਰ ਦਾ, ਇੱਥੇ ਘਾਹ ਜਿਹਾ ਖਰਾਬ ਹੋਇਆ ਪਿਆ ਗਾ ਹਨਾ, ਚਲੋ ਆਪੇ ਸੈੱਟ ਹੋ ਜਾਊਗਾ। ਆਹ ਇੱਕ ਬੈਕ ਫੋਟੋਆਂ ਬਹੁਤ ਵਧੀਆ ਆਉਂਦੀਆਂ ਨੇ ਇੱਥੇ, ਅਸੀਂ ਫੋਟੋਆਂ ਬਹੁਤ ਖਿੱਚਦੇ ਹੁੰਦੇ ਹਾਂ। ਆਹ ਦੇਖੋ ਇੱਧਰ ਤਾਂ ਸਫਾਈ ਹੈਗੀ ਹੈ, ਕਿਉਂਕਿ ਇੱਧਰ ਫੁੱਟਪਾਥ ਜੇ ਵਾਂਗੂ ਹੈਗਾ, ਉੱਧਰ ਹਜੇ ਕੁਛ ਨਹੀਂ ਹੈਗਾ, ਉੱਧਰ ਐਵੇਂ ਆਗਾ। ਦੇਖਦੇ ਹਾਂ ਆਪਾਂ ਟੇਸਟ ਕਰਕੇ ਜੇ ਮਿੱਠੀਆਂ ਹੋਈਆਂ। ਮੈਂ ਡਰ ਗਈ, ਪਤਾ ਨਹੀਂ ਕੀ ਸੀ। ਓਕੇ, ਉਹ ਚਿੜੀ ਸੀ ਲੰਘ ਗਈ। ਗੇਟ ਬੰਦ ਪਿਆ ਹੋਊਗਾ ਮੈਨੂੰ ਲੱਗਦਾ। ਹੂੰ, ਉੱਧਰੋਂ ਜਾਣਾ ਪਊ। ਖੁੱਲ ਜਾਏਗਾ ਇਹ, ਖੁੱਲ ਗਿਆ ਖੁੱਲ ਗਿਆ।
ਚੱਕੋ ਜੀ। ਤੇ ਲਓ ਜੀ, ਬਸ ਆਪਣਾ ਆਹੀ ਰੂਟੀਨ ਸੀ ਅੱਜ ਦਾ, ਤੇ ਆਪਾਂ ਅੱਜ ਵਾਲੇ ਵਲੌਗ the and ਵੀ ਇੱਥੇ ਕਰਦੇ ਹਾਂ। ਤੇ ਹੋਪ ਤੁਹਾਨੂੰ ਸਾਰਿਆਂ ਨੂੰ ਵਲੌਗ ਵਧੀਆ ਲੱਗਿਆ ਹੋਊ। ਅਗਰ ਵਧੀਆ ਲੱਗਿਆ ਤਾਂ ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਫਿਰ ਆਪਾਂ ਨਵੇਂ ਵਲੌਗ ਦੇ ਨਾਲ। Bye bye.